ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਪਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਨੂੰ ਲੈ ਕੇ ਕਾਫੀ ਜ਼ਿਆਦਾ ਤਣਾਅ ਪੈਦਾ ਹੋ ਚੁੱਕਾ ਆ ਤੇ ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਹੀ ਰਾਤ ਜਿਹੜਾ ਆ ਉਹ ਏਅਰ ਸਟ੍ਰਾਈਕ ਵੀ ਜਿਹੜੀ ਹੈ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਕੀਤੀ ਗਈ, ਜਿਹਦੇ ਵਿੱਚ ਉੱਥੋਂ ਦੀਆਂ 9 ਚੌਂਕੀਆਂ ਨੂੰ ਜਿਹੜਾ ਆ ਨਿਸ਼ਾਨਾ ਬਣਾਇਆ ਗਿਆ। ਉਸੇ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਕਿ ਅੱਜ ਜਿਹੜਾ ਕਰਤਾਰਪੁਰ ਤੋਂ ਇਹ ਤਸਵੀਰਾਂ ਸਾਡੇ ਪੱਤਰਕਾਰ ਨੇ ਜਿਹੜੀਆਂ ਨੇ ਸ਼ੂਟ ਕੀਤੀਆਂ ਤੇ ਨਾਲ ਦੀ ਨਾਲ ਉੱਥੋਂ ਕਾਫੀ ਜਿਹੜੀ ਸੰਗਤ ਆ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਤੁਹਾਨੂੰ ਦੱਸ ਦਈਏ ਕਿ ਜਦੋਂ ਸੰਗਤ ਅੱਜ ਕਰਤਾਰਪੁਰ ਸਾਹਿਬ ਦੇ ਲਈ ਨਿਕਲੀ ਤਾਂ ਦਰਸ਼ਨ ਕਰਨ ਦੇ ਲਈ ਜਦੋਂ ਗਈ ਤਾਂ ਉਹਨਾਂ ਨੂੰ ਜਿਹੜਾ ਰੋਕ ਦਿੱਤਾ ਗਿਆ, ਅੱਗੇ ਗੇਟ ਬੰਦ ਕਰ ਦਿੱਤੇ ਗਏ ਤੇ ਨਾਲ ਹੀ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਜਿਹੜਾ ਆ ਉਹ ਸਿਚੁਏਸ਼ਨ ਹੈ ਜਿਹੜੀ ਉਹ ਖਰਾਬ ਚੱਲਦੀ ਪਈ ਹੈ, ਇਸ ਕਰਕੇ ਜੇਕਰ ਸੰਗਤ ਨਾ ਹੀ ਜਾਵੇ ਤਾਂ ਚੰਗੀ ਗੱਲ ਹੈ। ਅੱਗੋਂ ਜਦੋਂ ਸੰਗਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੇ ਵੀ ਜਿਹੜੇ ਨੇ ਉਹ ਗੇਟ ਬੰਦ ਕੀਤੇ ਹੋਏ ਨੇ, ਨਹੀਂ ਖੋਲ੍ਹਦੇ ਪਏ ਤੇ ਇੱਧਰੋਂ ਜਿਹੜਾ ਆ ਸਾਡੀ ਆਮ ਨੇ ਵੀ ਜਿਹੜਾ ਆ ਉਹ ਕਹਿ ਦਿੱਤਾ ਹੈ ਕਿ ਤੁਸੀਂ ਜਿਹੜਾ ਆ ਅੱਗੇ ਨਾ ਜਾਓ, ਕਿਉਂਕਿ ਸਿਚੁਏਸ਼ਨ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਹੈ ਉਹ ਜੰਗ ਦੇ ਹਾਲਾਤਾਂ ਵੱਲ ਨੂੰ ਜਾ ਰਹੀ ਹੈ, ਜਿਹਦੇ ਕਰਕੇ ਜਿਹੜਾ ਆ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਸਕਦੀ ਹੈ। ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਤੋਂ ਜਿਹੜਾ ਆ ਉਹ ਵਾਪਸ ਮੁੜੀਆਂ ਨੇ। ਹਾਲਾਂਕਿ ਬਹੁਤ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਉਹ ਕਰਤਾਰਪੁਰ ਦੇ ਲਈ ਜਿਹੜਾ ਆ ਰਵਾਨਾ ਹੋ ਰਹੀਆਂ ਸੀ, ਜਾ ਰਹੀਆਂ ਸੀ, ਜਾਣਾ ਚਾਹੁੰਦੀਆਂ ਸੀ ਦਰਸ਼ਨ ਕਰਨ ਵਾਸਤੇ, ਪਰ ਕਿਤੇ ਨਾ ਕਿਤੇ ਜੰਗ ਦੇ ਮਾਹੌਲ ਨੂੰ ਦੇਖਦੇ ਹੋਏ ਆਰਮੀ ਨੇ ਇਹਨਾਂ ਜਿਹੜਾ ਆ ਸੰਗਤਾਂ ਨੂੰ ਕਰਤਾਰਪੁਰ ਦੇ ਲਈ ਜਿਹੜਾ ਅਲਾਓ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਫਿਲਹਾਲ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਵਾਂਗੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਸਕਰੀਨ ਦੇ ਉੱਤੇ ਕਿ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੀ ਜਿਹੜੀ ਇਹ ਸੰਗਤ ਆ ਉਹ ਕਰਤਾਰਪੁਰ ਲਾਂਘੇ ਕੋਰੀਡੋਰ ਦੇ ਉੱਤੇ ਸਥਿਤ ਹੈ, ਜਿੱਥੇ ਕਿ ਆਰਮੀ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਆਰਮੀ ਨੇ ਬਿਲਕੁਲ ਹੀ ਜਿਹੜਾ ਆ ਉਹਨਾਂ ਨੂੰ ਅੱਗੇ ਜਾਣ ਤੋਂ ਮਨਾ ਕਰ ਦਿੱਤਾ। ਕੁਝ ਲੋਕਾਂ ਦੇ ਨਾਲ ਜਿਹੜਾ ਆ ਸਾਡੇ ਪੱਤਰਕਾਰਾਂ ਨੇ ਗੱਲਬਾਤ ਕੀਤੀ, ਉਹ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਦਿਖਾਉਂਦੇ ਹਾਂ, ਪਰ ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ ਆਪਣਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।
ਕੀ ਕਹਿੰਦੇ ਕੀ ਭਾਜੀ?
ਸਭ ਤੋਂ ਪਹਿਲੇ ਤੇ ਭਾਰਤ ਮਾਤਾ ਦੀ ਜੈ।
ਹਾਂਜੀ।
ਜੋ ਆਰਮੀ ਭਰਾਵਾਂ ਨੇ ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ। ਲੜਾਈ ਦਾ ਮਾਹੌਲ ਜਾਪਣ ਡਿਆ, ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ। ਜੈ ਹਿੰਦ ਸਾਰਿਆਂ ਨੂੰ।
ਮੇਰਾ ਨਾਮ ਤਾਂ ਕਸ਼ਮੀਰਾ ਸਿੰਘ ਹੈ।
ਕਿੱਥੋਂ ਆਏ, ਕਿੱਥੋਂ ਸੰਗਤ?
ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ।
ਤੇ ਕੀ ਕਹਿੰਦੇ ਕੀ ਹੈ ਭਾਜੀ ਹੁਣ?
ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਅੱਗੇ ਜਾਣ ਤੇ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ। ਮੈਂ ਨਾ ਬਾਅਦ 'ਚ ਜਦੋਂ 5-4 ਦਿਨ ਬਾਅਦ ਜਦੋਂ ਮਾਹੌਲ ਠੀਕ ਹੋ ਜਾਵੇ।
ਤੁਸੀਂ ਸਵੇਰੇ ਵੀ ਜਦੋਂ ਘਰੋਂ ਤੁਰੇ ਹੋਵੋਗੇ ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ,
ਉਦੋਂ ਹੈ ਸੀ ਪਰ ਨਹੀਂ ਦੇਖਿਆ ਵੀ ਚੱਲ ਠੀਕ ਹੈ, ਕੋਈ ਸ਼ਾਇਦ ਲੰਘਣ ਦੇ ਦੇਣ
ਕਿਉਂਕਿ ਗੁਰੂ ਦਾ ਦਰ ਹੈ, ਸ਼ਾਇਦ ਗੁਰੂ ਦੇ ਦਰ ਤੇ।
ਜਾਂ ਇਸੇ ਕਰਕੇ ਆਏ।
ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ। ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣ ਦੇ ਦਿੰਦੇ।
ਵੇਟ ਕੀਤੀ ਸ਼ਾਇਦ ਤੁਸੀਂ ਕਾਫੀ ਦੇਰ।
ਵੇਟ ਕਰੀ ਅੱਧਾ ਘੰਟਾ।
ਆ ਰਹੇ ਆ ਜੀ।
ਹੁਣ ਸਾਰੇ ਵਾਪਸ ਮੋੜ ਦਿੱਤਾ ਜੀ?
ਸਾਰੇ ਵਾਪਸ ਮੋੜਤੇ ਜੀ, ਹਾਂਜੀ।
ਕਿੰਨੇ ਕੁ ਸ਼ਰਧਾਲੂ ਸਨ?
ਸ਼ਰਧਾਲੂ 200 ਤੋਂ ਉੱਪਰ ਸੀਗੇ, 230 35 ਸੀਗੇ ਜੀ, ਹਾਂਜੀ।
ਭਾਜੀ, ਕਿੰਨੇ ਕੁ ਸ਼ਰਧਾਲੂ ਹੈਗੇ ਸੀ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ, ਟੋਟਲ 235 40 ਬੰਦੇ ਸੀਗੇ ਜੀ, ਹਾਂਜੀ।
ਤੇ ਕੀ ਕਿਹਾ?
ਹਾਂਜੀ।
ਕੀ ਕਹਿ ਕੇ ਮੋੜਤਾ ਤੁਹਾਨੂੰ?
ਗੇਟ ਨਹੀਂ ਖੁੱਲਿਆ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ ਹੈ, ਹਾਂਜੀ।
ਆਪਣਾ ਨਾਮ ਦੱਸ ਦਿਓ।
ਹਰਤੀਰ ਕੌਰ।
ਅੱਛਾ, ਤੁਸੀਂ ਦਰਸ਼ਨ ਲਈ ਗਏ ਸੀ, ਕੀ ਕਹਿੰਦੇ ਕੀ ਆ ਅੱਗੇ ਤੁਹਾਨੂੰ?
ਹਾਂਜੀ। ਬਸ ਉਸੋਂ ਆਰਡਰ ਨਹੀਂ ਆਇਆ ਨਾ। ਹਾਂ, ਦਰਸ਼ਨ ਬਸ ਆਈ ਨਹੀਂ।
ਮਨ ਦੇ ਵਿੱਚ ਤੇ ਮਲਾਲ, ਇੱਕ ਮਲਾਲ ਤੇ ਰਹਿੰਦਾ ਨਾ, ਗੁਰੂ ਦੇ ਦਰ ਤੇ ਚੱਲੇ ਸੀ।
ਮਨ ਦੇ ਵਿੱਚ ਠੀਕ ਹੈ, ਹਾਂ ਠੀਕ ਹੈ। ਹਾਂ, ਵੀ ਚੱਲੇ ਸੀ। ਹਾਂ, ਇਹ ਤਾਂ ਹੈਗੇ ਵੀ ਘਰੋਂ ਵੀ ਇੱਕ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ, ਹੈਨਾ। ਹਾਂ, ਪਰ ਨਹੀਂ।